ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਮੈਂ ਤੁਹਾਡੀ ਆਪਣੀ Sukhjinder Toor. ਮੇਰੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਨਾ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਮੇਰਾ ਅੱਜ ਦਾ ਵਿਸ਼ਾ ਹੈ ਕਨੂੰਨ ਦਾ ਕਤਲ। ਡੇਰਾ ਮੁਖੀ ਬਿਆਸ ਦੀ ਨਿਰਪੱਖਤਾ ਤੇ ਉਂਗਲਾਂ ਉੱਠਣੀਆਂ ਸੁਭਾਵਿਕ ਹੀ ਹਨ। ਜਦੋਂ ਸਰਬ ਸਾਂਝੀ ਭਾਈਵਾਲਤਾ ਵਾਲੇ ਲੋਕ ਇੱਕ ਤਰਫਾ ਚੱਲਣ ਲੱਗ ਪੈਣ ਤਾਂ ਲੋਕਾਂ ਦਾ ਰੱਬ ਹੀ ਰਾਖਾ ਹੈ। ਇਹ ਤਾਂ ਆਪ ਹੀ ਰੱਬ ਬਣ ਕੇ ਬੈਠੇ ਹਨ। ਇਸ ਹਰਕਤ ਨੇ ਕਾਨੂੰਨ ਵਿਸ਼- ਵਿੱਚ ਵਿਸ਼ਵਾਸ ਰੱਖਣ ਵਾਲਿਆਂ ਦੇ ਮਨਾਂ ਨੂੰ ਠੇਸ ਪਹੁੰਚਾਈ ਹੈ। ਜੋ ਲੋਕ ਥੋੜ੍ਹੀ ਬਹੁਤੀ ਸਿਆਸਤ ਦੀ ਸਮਝ ਰੱਖਦੇ ਸਨ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਉਪਦੇਸ਼ ਦੇਣ ਵਾਲੇ ਲੋਕ ਮੁਲਾਕਾਤ ਲਈ ਜਾ ਰਹੇ ਹਨ, ਤਾਂ ਉਹਨਾਂ ਨੇ ਕਿਆਸ ਰਾਈਆਂ ਲਾ ਲਈਆਂ ਸਨ ਕਿ ਜ਼ਮਾਨਤ ਪਹਿਲਾਂ ਹੀ ਮਿਲਣੀ ਤੈਅ ਹੋ ਚੁੱਕੀ ਹੈ। ਫਿਰ ਇਹ ਕੋਈ ਸਬੱਬ ਨਹੀਂ ਸੀ, ਕਿਉਂਕਿ ਅਦਾਲਤ ਵਿੱਚ ਉਹੀ ਦੋ ਫਰਵਰੀ ਦੀ ਤਰੀਕ ਸੁਣਵਾਈ ਲਈ ਤੈਅ ਹੋ ਚੁੱਕੀ ਸੀ। ਧਾਰਮਿਕ ਮੁਖੀ ਵੱਲੋਂ ਨਿਰਪੱਖ ਰਾਏ ਰੱਖਣ ਵਾਲਿਆਂ ਦੇ ਮਨਾਂ ਨੂੰ ਸੱਟ ਮਾਰੀ ਗਈ। ਇਹੋ ਜਿਹੀਆਂ ਗੱਲਾਂ ਕਾਰਨ ਹੀ ਪੰਜਾਬ ਦਾ ਉਜਾੜਾ ਹੋਇਆ ਹੈ। ਇਸ ਗੱਲ ਤੋਂ ਸਪਸ਼ਟ ਹੋ ਗਿਆ ਕਿ ਕਾਨੂੰਨ ਵਿੱਚ ਸਮਾਜ ਦੇ ਠੇਕੇਦਾਰਾਂ ਦੀ ਘੁਸਪੈਠ ਹੋ ਚੁੱਕੀ ਹੈ। ਇਨਸਾਫ ਦਾ ਤਾਂ ਰੱਬ ਹੀ ਰਾਖਾ ਹੈ। ਇਹੀ ਕਾਰਨ ਹੈ ਕਿ ਗਰੀਬ ਲੋਕਾਂ ਨੂੰ ਅਮੀਰ ਲੋਕ ਲਤਾੜ ਕੇ ਇਨਸਾਫ ਨਹੀਂ ਲੈਣ ਦਿੰਦੇ। ਸਮਾਜ ਜ਼ਮਾਨਤ ਦੀ ਵਿਰੋਧਤਾ ਨਹੀਂ ਕਰਦਾ, ਪਰ ਬਾਬਿਆਂ ਵੱਲੋਂ ਸਮਾਜ ਲੋਕਤੰਤਰ ਵਿੱਚ ਘੁਸਪੈਠ ਨੂੰ ਸਹਿਣ ਨਹੀਂ ਕਰਦਾ। ਕੀ ਕਨੂੰਨ ਦਾ ਫੈਸਲਾ ਪਹਿਲਾਂ ਹੀ ਲੀਕ ਹੋ ਚੁੱਕਿਆ ਸੀ? ਪਰ ਫਿਰ ਵੀ ਸਰਕਾਰ ਨੇ ਨਿਰਪੱਖ ਰਹਿ ਕੇ ਬਾਬਿਆਂ ਦੀ ਮਹਿਮਾ ਤੇ ਸਵਾਲੀਆ ਚਿੰਨ੍ਹ ਲਾ ਦਿੱਤਾ। ਇੱਥੋਂ ਹੀ ਮਾਨ ਸਰਕਾਰ ਦੀ ਸੋਚ ਸਰਬੱਤ ਦੇ ਭਲੇ ਨੂੰ ਦਰਸਾਉਂਦੀ ਹੈ। ਅੰਤ ਵਿੱਚ ਮੇਰੀਆਂ ਚਾਰ ਲਾਈਨਾਂ। ਇਨਸਾਫ ਕਿਉਂ ਜਾਂਦਾ ਤਕਰਾਰ ਵੱਲ, ਤਰਾਜੂ ਝੁਕਦਾ ਹੈ ਭਾਰ ਵੱਲ। ਤੂਰ ਤੂੰ ਕੀ ਲੈਣਾ ਇਹਨਾਂ ਗੱਲਾਂ ਤੋਂ, ਲੋਕ ਲੱਭ ਲੈਣਗੇ ਆਪੇ ਹੱਲ। ਇਨਸਾਫ ਕਿਉਂ ਜਾਂਦਾ ਤਕਰਾਰ ਵੱਲ, ਤਰਾਜੂ ਝੁਕਦਾ ਹੈ ਭਾਰ ਵੱਲ। ਤੂਰ ਤੂੰ ਕੀ ਲੈਣਾ ਇਹਨਾਂ ਗੱਲਾਂ ਤੋਂ, ਲੋਕ ਲੱਭ ਲੈਣਗੇ ਆਪੇ ਹੱਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।